ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਮਿੱਤਰੋ ਕਰਨ ਲੱਗੇ ਆ, ਆਪਾਂ ਸ਼ੋਅ ਖੋਲਤੀ ਹੈ, ਠੀਕ ਹੈ। ਸਲੈਂਸਰ ਲਾਹ ਕੇ ਫਿਰ ਆਪਾਂ ਬਾਹਰ ਕੱਢਾਂਗੇ, ਦੇਖਾਂਗੇ ਕੀ ਕੀ ਰਿਐਕਟ ਹੈ ਲੋਕਾਂ ਦਾ, ਠੀਕ ਹੈ। ਤੇ ਆਪਾਂ ਸਲੈਂਸਰ ਦੇ ਸਾਰੇ ਦੋਨੇ ਨਾਟ ਖੋਲ੍ਹਤੇ, ਥੱਲੋਂ ਵੀ ਖੋਲ੍ਹਤਾ ਭਾਈ, ਲਾਹ ਦਿੰਦੇ ਹੁਣ, ਠੀਕ ਹੈ। ਤੇ ਤੁਹਾਨੂੰ ਦਿਖਾਉਣੇ ਆ ਫਿਰ। ਇਹ ਆਪਾਂ ਲਾਹ ਤਾ ਹੁਣ, ਠੀਕ ਹੈ। ਬਸ ਨਾਟ ਖੋਲ੍ਹਤੇ, ਆ ਰਹਿ ਗਿਆ, ਇੰਨਾ ਕੰਮ ਹੀ ਆਪਣਾ, ਠੀਕ ਹੈ। ਤੇ ਆਪਾਂ ਇਹਨੂੰ ਖੋਲ੍ਹ ਕੇ ਇੱਧਰ ਨਾਟ ਖੋਲ੍ਹਤੇ ਪੂਰੇ, ਆਪਾਂ ਨਾਟ ਖੋਲ੍ਹ ਦਿੰਦੇ ਹਾਂ, ਠੀਕ ਹੈ। ਤੇ ਇੱਧਰੋਂ ਵੀ ਆਪਾਂ ਖੋਲ੍ਹ ਚੁੱਕੇ ਨਾਟ, ਸ਼ੋਅ ਖੋਲ੍ਹ ਕੇ ਤੇ ਆਪਾਂ ਲਾਹ ਤਾ ਸਲੈਂਸਰ, ਠੀਕ ਹੈ ਮਿੱਤਰੋ। ਇਹਨੂੰ ਕੇਰਾਂ ਆਪਾਂ ਰੱਖ ਦਿੰਦੇ ਹਾਂ ਥੱਲੇ ਤੇ ਇਹਦੇ ਨਾਟ ਨੂਟ ਸਾਰੇ ਕੱਸ ਦਿੰਦੇ ਹਾਂ, ਸਾਰੇ ਸੈੱਟ ਕਰੀ ਡਿੱਗ ਨਾ ਪੈਣ। ਤੇ ਇਹਨੂੰ ਆਪਾਂ ਹੁਣ ਆਪਾਂ ਟਰੈਕਟਰ ਨੂੰ ਆਪਾਂ ਆਇਸ਼ਰ ਨੂੰ ਕੱਢਾਂਗੇ ਬਾਹਰ, ਠੀਕ ਹੈ। ਛੋ ਲਾ ਕੇ ਹੁਣ ਇਹਨੂੰ ਐਂ, ਤੇ ਫਿਰ ਆਪਾਂ ਇਹਨੂੰ ਕੱਢਦੇ ਹਾਂ ਬਾਹਰ, ਖੇਤ ਲੈ ਕੇ ਜਾਂਦੇ ਹਾਂ, ਦੇਖਦੇ ਹਾਂ ਕੀ ਲੋਕਾਂ ਦਾ ਰਿਐਕਟ ਹੈ, ਠੀਕ ਹੈ। ਤੇ ਕਿਵੇਂ ਇਹਦੀ ਆਵਾਜ਼ ਲੱਗੂਗੀ ਜਦੋਂ ਤੇਜ਼ ਭੱਜੂਗਾ। ਉੱਦਾਂ ਆਪਾਂ ਤੈਨੂੰ ਖੜ੍ਹੇ ਦੀ ਸੁਣਾਈ ਸੀਗੀ, ਪਹਿਲਾਂ ਵੀਡੀਓ ਪਾਈ ਸੀ। ਹੁਣ ਆਪਾਂ ਇਹਨੂੰ ਤੋਰਾਂਗੇ ਭਜਾ ਕੇ ਟਾਪ ਗੇਅਰ 'ਚ, ਕਿਵੇਂ ਆਵਾਜ਼ ਆਊਗੀ ਇਹਦੀ, ਠੀਕ ਹੈ। ਤੇ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ, ਜਿਹੜੇ ਜਿਹੜੇ ਭਰਾ ਵੇਂਹਦੇ ਆ, ਠੀਕ ਹੈ, ਜਿਹੜੀਆਂ ਕੁੜੀਆਂ ਵੇਂਹਦੀਆਂ, ਮੁੰਡੇ ਵੇਂਹਦੇ ਆ, ਸਾਰੇ ਜਾਣੇ ਉਹ ਆਪਦੇ ਆਪਦੇ ਰਾਏ ਦਿਓ ਜ਼ਰੂਰ, ਠੀਕ ਹੈ। ਜੇ ਨਾ ਵੀ ਕਿਸੇ ਨੇ ਕੀਤਾ ਤਾਂ ਵੀ ਕੋਈ ਚੱਕਰ ਨਹੀਂ, ਬਾਕੀ ਮੇਰਾ ਕੰਮ ਹੈਗਾ ਕੋਸ਼ਿਸ਼ ਕਰਨਾ, ਠੀਕ ਆ। ਰੱਬ ਤਾਂ ਮਿਹਨਤ, ਰੱਬ ਤਾਂ ਫਲ ਊਂ ਨਹੀਂ ਨਾ ਦਿੰਦਾ ਫਿਰ। ਮਤਲਬ ਕੀ ਕੀ ਕਹਿਣਾ ਚਾਹੁੰਦਾ ਸੀ ਮੈਂ, ਕਹਿਣਾ ਚਾਹੁੰਦਾ ਸੀਗਾ ਕਿ ਵੀ ਮਿਹਨਤ ਕਰਨਾ ਮੇਰਾ ਕੰਮ ਹੈ, ਠੀਕ ਆ। ਰੱਬ ਨੇ ਆਪੇ ਫਲ ਦੇ ਦੇਣਾ ਜਦੋਂ ਦੇਣਾ। ਮਿਹਨਤ ਕਰੂੰਗਾ, ਹੱਸਣਾ ਕਰਨਾ ਜਿਹਨੇ ਹੱਸੀ ਚਲੋ, ਕੋਈ ਪਰਵਾਹ ਨਹੀਂ ਮੈਨੂੰ ਕਿਸੇ ਦੀ, ਠੀਕ ਹੈ। ਨਾ ਮੈਨੂੰ ਪਹਿਲਾਂ ਸੀ, ਜਦੋਂ ਮੈਂ ਤੁਰਿਆ ਇਹੀ ਕੰਮ ਕਰਕੇ ਤੁਰਿਆ, 5 ਲੱਖ ਸਾਰੇ ਹੱਸਣ ਲੱਗ ਜਾਣ, ਭਾਵੇਂ ਇੱਕ ਜਣਾ ਦੇਖੀ ਜਾਵੇ ਅਤੇ 100 ਜਣੇ ਡਿਸਲਾਈਕ ਕਰਨ, ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਹੈ। ਅਤੇ 100 ਜਣੇ ਭੰਡਣ ਅਤੇ 10 ਜਣੇ ਚਾਹੁਣ, ਕੋਈ ਪਰਵਾਹ ਨਹੀਂ। ਮੈਂ ਆਪਦੀ ਮਿਹਨਤ ਕਰਨੀ ਜੇ ਮਰਜ਼ੀ ਕਰਾਂ, ਠੀਕ ਹੈ। ਅਤੇ ਆਪਾਂ ਇਹ ਖੋਲ੍ਹਤਾ, ਠੀਕ ਹੈ। ਅਤੇ ਆਪਾਂ ਆਪਦੀ ਮਿਹਨਤ ਕਰਨੀ ਹੈ, ਹੋਰ ਕੁਛ ਨਹੀਂ ਕਰਨਾ। ਆਪਾਂ ਏਅਰ ਕਲੈਂਡਰ ਵੀ ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾਇਆ ਸੀ ਨਾ, ਸਾਰਾ ਕੁਝ ਖੋਲ੍ਹ ਕੇ ਦਿਖਾਈ ਨੇ, ਉਵੇਂ ਜੜ ਦਿੰਦੇ ਹਾਂ। ਨਾਲੇ ਰਿਪੇਅਰ ਹੋਈ ਜਾਂਦੀ ਹੈ, ਰਿਪੇਅਰ ਨਹੀਂ ਜਿਹੜੀ ਹੋਈ ਸੀ ਉਹ ਚੀਜ਼ਾਂ ਆਪਾਂ ਖੋਲ੍ਹ ਦਿੰਦੇ ਹਾਂ, ਠੀਕ ਆ। ਅਤੇ ਇੱਥੋਂ ਹੁਣ ਆਪਾਂ ਇੱਕ ਵਾਰੀ ਫੇਰ ਖੋਲ੍ਹਾਂਗੇ ਸਲੈਂਸਰ, ਉਦੋਂ ਅੱਗ ਕਢਾਉਣੀ ਆ, ਠੀਕ ਆ। ਉਹ ਵੀ ਹਜੇ ਵੀਡੀਓ ਪਾਵਾਂਗੇ। ਅਤੇ ਸਲੈਂਸਰ ਆਪਾਂ ਖੋਲ੍ਹਤਾ ਅਤੇ ਮਿਹਨਤ ਕਰਨਾ ਮੇਰਾ ਕੰਮ ਆ, ਜਦੋਂ ਮਰਜ਼ੀ ਰੱਬ ਫਲ ਦੇ ਦੇ, ਠੀਕ ਆ। ਜੇ ਇੱਕ ਵੀਡੀਓ ਵੀ 2000 3000 ਜਾ ਵੜਦੀ, ਫਿਰ ਹਫ਼ਤਾ ਲੰਘ ਜਾਂਦਾ, ਫਿਰ ਵੀ ਹਫ਼ਤਾ ਤੱਕ ਕੰਮ ਚੱਲੀ ਜਾਂਦਾ ਵੀ ਕੋਈ ਨਾ ਕੋਈ ਵੀਡੀਓ ਫੇਰ ਚੜੂਗੀ, ਠੀਕ ਆ ਮਿੱਤਰੋ। ਅਤੇ ਦੱਬ ਕੇ ਸਪੋਰਟ ਕਰੋ ਜਿੰਨੀ ਵੀ ਹੁੰਦੀ ਆਪਣੀ, ਠੀਕ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਕਿਸੇ ਆਪਦੇ ਬੇਲੀ ਮਿੱਤਰਾਂ ਨੂੰ, ਠੀਕ ਆ, ਜਿਹੜੇ ਭਰਾ ਮੇਰੇ ਵਹਿੰਦੇ ਆ।
ਤੇ ਆਪਾਂ ਸ਼ੋਅ ਹੁਣ ਲਾ ਦਿੰਦੇ ਹਾਂ ਤੇ ਨਾਟ ਕੱਸ ਦਿੰਦੇ ਹਾਂ, ਠੀਕ ਹੈ। ਵਾਸ਼ ਲਾਵੇਂ ਪਾ ਕੇ ਸਲੈਂਸਰ ਵਾਲੇ ਤੇ ਆਪਾਂ ਇਹਨੂੰ ਖੇਤ ਜਾ ਕੇ ਜੜ ਦਾਂਗੇ, ਠੀਕ ਹੈ। ਉਹ ਅਲੱਗ ਵਲੋਗ ਆਊਗਾ, ਇਹ ਅਲੱਗ ਹੈ। ਇਹ ਇੰਨਾ ਕੀ ਹੋਊਗਾ ਜਿੰਨਾ ਹੁਣ ਆਪਾਂ ਸਲੈਂਸਰ ਖੋਲ੍ਹਤਾ, ਠੀਕ ਹੈ। ਤੇ ਇੰਨੀ ਕੀ ਆਪਾਂ ਨੂੰ ਮਤਲਬ ਕਿ ਐਂ ਹੁੰਦਾ ਵੱਧ ਬਣ ਜਾਣ ਵੀਡੀਓ, ਆਪਣਾ ਕੰਮ ਰੁਕੇ ਨਾ, ਮੈਂ ਨਵੀਆਂ ਤੇ ਨਵੀਆਂ ਫਿਰ ਹੋਰ ਲਈ ਜਾਵਾਂ ਮੈਂ, ਇਸ ਲਈ ਕਹਿਣਾ। ਫਿਰ ਆਪਣਾ ਕੰਮ ਜ਼ਿਆਦਾਤਰ ਹਲਾਂ 'ਤੇ ਆਊਗਾ ਸ਼ਾਇਦ ਹੁਣ, ਠੀਕ ਹੈ। ਹਲਾਂ 'ਤੇ ਲਿਆਵਾਂਗੇ, ਹਲਾਂ ਨੂੰ ਰੰਗ ਰੁੰਗ ਕਰਕੇ ਇਹਨਾਂ ਨੂੰ, ਅਤੇ ਫਿਰ ਆਪਾਂ ਕਰਾਂਗੇ ਆਈਸ਼ਰ ਦੇ ਚੈੱਕ ਫਿਰ, ਠੀਕ ਆ ਮਿੱਤਰੋ। ਅਤੇ ਬਸ ਤੇਲ ਦੀ ਕਮੀ ਆ ਰਹੀ ਹੈ, ਹੋਰ ਕਾਸੇ ਦੀ ਕਮੀ ਨਹੀਂ ਆਪਣੇ ਕੋਲ, ਠੀਕ ਆ। ਥਾਂ ਥੂੰ ਵੀ ਵੇਖ ਆਵਾਂਗੇ, ਕਿਤੇ ਟਿੱਬਾ ਟੁੱਬਾ ਹੋਵੇ ਉੱਥੇ ਆਪਾਂ ਲੈ ਚੱਲਿਆ ਕਰਾਂਗੇ, ਠੀਕ ਆ। ਕੋਈ ਵੇਖ ਲਾਂਗੇ ਨਾਲਲੇ ਪਿੰਡ, ਇੱਥੇ ਹੈਗੇ ਦੋ ਤਿੰਨ ਪਿੰਡ ਟੱਪ ਕੇ ਜਾਂ ਕੋਈ ਮੈਂ ਦੇਖੀ ਸੀ ਜਗ੍ਹਾ। ਅਤੇ ਬਸ ਤੇਲ ਦੀ ਕਮੀ ਹੈ, ਵਾਹਿਗੁਰੂ ਸੁੱਖ ਰੱਖੇ, ਕਿਸੇ ਪਾਸੋਂ ਤੇਲ ਦਾ ਜੁਗਾੜ ਹੋਣ ਲੱਗ ਜੇ। ਮਤਲਬ ਕਿ 15 ਦਿਨਾਂ 'ਚ ਵੀ 500 ਰੁਪਈਆ ਬਣ ਜਾਇਆ ਕਰੇ ਨਾ, ਫਿਰ ਵੀ ਵਾਧੂ ਆ, ਕਿਉਂਕਿ 500 ਦਾ ਤੇਲ ਵੀ ਨਹੀਂ ਇਹ ਤਾਂ ਮੁੱਕਦਾ, ਠੀਕ ਆ। ਇਹਨੇ ਤਾਂ ਸਮੈਲ 'ਤੇ ਚੱਲਣਾ, ਇਹ ਆਪਣਾ ਸਮੈਲ 'ਤੇ ਚੱਲਦਾ, ਇਹਦਾ ਬਹੁਤ ਦਿਨ ਕਢਾ ਲਈਦੇ 500 ਦੇ ਤੇਲ ਨਾਲ, ਨੀਰੇ 'ਤੇ ਚੱਲਦਾ ਹੁਣ ਤਾਂ। ਅਤੇ ਠੀਕ ਆ ਮਿੱਤਰੋ, ਲਾ ਤਾ ਆਪਾਂ ਸਲੈਂਸਰ ਅਤੇ ਹੁਣ ਆਪਾਂ ਇਹਦੇ ਕੱਸਣ ਲੱਗੇ ਹਾਂ, ਠੀਕ ਹੈ, ਨਾਟ ਨੂਟ ਆਹ। ਅਤੇ ਇਹਦੇ ਆਪਾਂ ਵਾਸ਼ਲਾਂ ਪਾ ਕੇ ਨਾਟ ਕੱਸ ਦਿੰਦੇ ਹਾਂ ਇਹਦੇ ਆਪਾਂ ਮਿੱਤਰੋ, ਠੀਕ ਹੈ। ਅਤੇ ਆਪਾਂ ਇੱਥੇ ਰੱਖ ਕੇ ਨਾਟਾਂ ਨੂੰ ਵਾਸ਼ਲਾਂ ਕਦੇ ਖੇਤ ਕਸਾਂਗੇ ਮੁੜ ਕੇ। ਬਾਹਲਾ ਵੀ ਨਹੀਂ ਕਿਸੇ ਨੂੰ ਦਿਖਾਉਂਦੇ, ਐਵੇਂ ਹੌਂਕੇ ਖਿੱਚਣ ਲੱਗ ਜਾਣ ਵੀ ਮੁੰਡਾ ਕੰਮ ਕਰਨ ਲੱਗ, ਕਿਸੇ ਨੂੰ ਪਤਾ ਹੀ ਨਾ ਲੱਗੇ ਯਾਰ। ਮੈਂ ਤਾਂ ਕਹਿ ਦਿੰਦਾ, ਮੈਂ ਤਾਂ ਸ਼ੌਂਕ ਨੂੰ ਕੰਮ ਕੀਤਾ ਇਹ ਤਾਂ। ਹੌਂਕਾ ਬਾਹਲਾ ਖਿੱਚਦੇ ਆ ਯਾਰ, ਅੰਦਰੋਂ ਅੰਦਰ ਹੀ ਹੌਂਕਾ ਖਿੱਚ ਜਾਂਦੇ, ਪਤਾ ਹੀ ਨਹੀਂ ਲੱਗਦਾ ਜਦ ਤਾਂ ਸਰੀਰ ਢਿੱਲਾ ਹੋ ਜਾਂਦਾ ਜਾਂ ਛਿੱਕਾਂ ਹੀ ਆਈ ਨੇ, ਕੋਈ ਯਾਦ ਯੂਦ ਹੀ ਕਰੀ ਜਾਂਦਾ ਪਤੰਦਰ ਪਤਾ ਨਹੀਂ ਕਿਹੜਾ। ਕੱਲ੍ਹ ਪਰਸੋਂ ਦਾ ਅੱਜ ਵੀ ਹੁਣ ਮੇਰਾ ਸਰੀਰ ਫੇਰ ਮਾੜਾ ਜਿਹਾ ਹੋਇਆ ਪਿਆ ਅਤੇ ਸਿਰ ਫੇਰ ਦੁਖੀ ਜਾਂਦਾ, ਵੇਖ ਲਓ। ਠੀਕ ਆ ਮਿੱਤਰੋ, ਅਤੇ ਬਾਕੀ ਕਰਦੇ ਹਾਂ ਕੋਈ ਨਵਾਂ ਪ੍ਰੋਜੈਕਟ ਲਿਆਵਾਂਗੇ ਅਤੇ ਆਪਾਂ ਨਾਟ ਕੱਸਦੇ ਆ, ਠੀਕ ਆ। ਅਤੇ ਬਾਕੀ ਮਾੜੀਆਂ ਮੋਟੀਆਂ ਗੱਲਾਂ ਕਰਨ ਲੱਗੇ ਥੋੜ੍ਹੀਆਂ ਜਿਹੀਆਂ। ਅਤੇ ਕੀ ਕਹਿੰਦੇ ਆ, ਸਲੈਂਸਰ ਆਪਾਂ ਰੇਹੜੀ 'ਚ ਹੀ ਰੱਖ ਲਾਂਗੇ ਨਾਲ ਗੱਡੀ 'ਚ, ਠੀਕ ਹੈ। ਇਹਨੂੰ ਆਪਾਂ ਨਾਲ ਰੱਖ ਲਾਂਗੇ ਅਤੇ ਬਾਕੀ ਆਪਾਂ ਨਾਟ ਕੱਸਦੇ, ਡਿੱਗਣ ਨਾ, ਹੋਰ ਤਾਂ ਕੋਈ ਚੱਕਰ ਨਹੀਂ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਕੱਸ ਦਿੰਦੇ ਹਾਂ ਕਿ ਡਿੱਗ ਡੁੱਗ ਨਾ ਪੈਣ। ਚੰਗੀ ਤਰ੍ਹਾਂ ਆਪਾਂ ਕੱਸਦੇ ਨਾਟ, ਠੀਕ ਹੈ। ਉਹ ਨਾਟ ਵੀ ਆਪਾਂ ਇੱਥੇ ਕੱਸਣੇ ਸੱਚ ਰਹਿੰਦੇ ਹੈਗੇ, ਆਹ ਨਾਟ ਵੀ ਆਪਾਂ ਇੱਥੇ ਕੱਸ ਕੇ ਤੇ, ਠੀਕ ਹੈ। ਅਤੇ ਫਿਰ ਤੁਸੀਂ ਤਮਾਸ਼ਾ ਦੇਖੋ ਕੀ ਬਣਦਾ ਹੈ ਇਸਕਾ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਸ ਦਿੰਦੇ ਹਾਂ ਥੋੜ੍ਹੇ ਥੋੜ੍ਹੇ ਜਿਹੇ, ਇੱਕ ਤਾਂ ਯਾਰ ਵੀਡੀਓ ਨਹੀਂ ਚੱਜ ਨਾਲ ਬਣ ਰਹੀਆਂ, ਤੈਨੂੰ ਵਿਊ ਨਹੀਂ ਆ ਰਹੇ ਲੱਗਦਾ, ਠੀਕ ਆ। ਇੱਕ ਹੱਥ ਨਾਲ ਔਖਾ, ਕੋਈ ਇੱਕ ਬੰਦਾ ਕੋਲੇ ਹੋਵੇ ਨਾ ਵਧੀਆ। ਹੁਣ ਘਰਦਿਆਂ ਨੂੰ ਯਾਰ ਬਣਾਉਣੀਆਂ ਨਹੀਂ ਆਉਂਦੀਆਂ, ਹੋਰ ਤਾਂ ਕੋਈ ਚੱਕਰ ਨਹੀਂ, ਉਹਨਾਂ ਨੂੰ ਸੱਦ ਲਿਆ ਕਰਦੇ ਡੈਡੀ ਨੂੰ, ਉਹਨਾਂ ਨੇ ਕਿਹੜੀਆਂ ਵੀਡੀਓ ਬਣਾਈਆਂ, ਸਿੰਪਲ ਲਾਈਫ ਕੱਟੀ ਹੈ, ਠੀਕ ਆ। ਅਤੇ ਆਪਾਂ ਕਰਨਾ ਹੁਣ ਕੰਮ ਐਂਡ, ਤਾਂਹੀਓ ਮੈਂ ਕਿਹਾ ਚੱਲ ਇਕੱਲਾ ਹੀ ਸਹੀ, ਔਖ ਹੀ ਸਹੀ ਯਾਰ, ਕਦੇ ਤਾਂ ਸੌਖੇ ਹੋਵਾਂਗੇ। ਕੋਈ ਆਊ ਕੈਮਰਾਮੈਨ, ਗਿੰਬਲ ਵੀ ਮਿਲ ਗਿਆ ਨਾ, ਫਿਰ ਬੰਦੇ ਦਾ ਸਹਾਰਾ ਬਣ ਜੂ। ਹੁਣ ਐਂ ਤਾਂ ਉਹਦਾ ਵੀ ਸਹਾਰਾ ਹੈਗਾ ਵਾਧੂ, ਉਹਨੇ ਸਾਰੀਆਂ ਵੀਡੀਓ ਉਹੀ ਪਾਉਂਦਾ ਜਿੰਨੀਆਂ ਵੀ ਖੇਤ ਵਾਲੀਆਂ ਜਾਂ ਘਰੇ ਹੋਣ, ਬਹੁਤ ਸਹਾਰਾ ਦਿੰਦਾ, ਬੰਦੇ ਦਾ ਸਹਾਰਾ ਇਹਦਾ ਵੀ। ਅਤੇ ਗਿੰਬਲ ਮਿਲ ਗਿਆ ਉਹ ਵਧੀਆ, ਜਿੱਧਰ ਨੂੰ ਮਰਜ਼ੀ ਜਾ ਵੜਾ। ਅਤੇ ਇੱਕ ਆਪਾਂ ਨੂੰ ਚਾਹੀਦਾ ਹੈੱਡਫੋਨ ਜਿਹਾ ਚਾਹੀਦਾ ਜਿਹੜਾ ਇੱਥੇ ਟੰਗਿਆ ਜਾਂਦਾ ਹੁੰਦਾ ਗਲ 'ਚ, ਠੀਕ ਹੈ। ਅਤੇ ਆਪਾਂ ਇਹ ਨਾਟ ਕੱਸਤਾ, ਚੰਗੀ ਤਰ੍ਹਾਂ ਕੱਸ ਦਾਂਗੇ, ਠੀਕ ਹੈ। ਅਤੇ ਆਪਾਂ ਸ਼ੋਅ ਲਾ ਦਿੰਦੇ ਹਾਂ ਹੁਣ ਚੰਗਾ। ਅਤੇ ਆਪਾਂ ਸ਼ੋਅ ਲਾ ਤੀ ਐਂ ਕਰਾਂਗੇ, ਸ਼ੋਅ ਵੀ ਲਾਵਾਂਗੇ ਯਾਰ, ਹੋਰ ਕੁਛ ਕਰਨਾ ਹੈ ਤੇ ਪ੍ਰੋਜੈਕਟ, ਠੀਕ ਹੈ, ਸ਼ੋਅ ਵੀ ਲਾਵਾਂਗੇ, ਬਥੇਰੇ ਹੋਣੇ ਬਲੌਗ ਅਜੇ। ਬਸ ਰੋਜ਼ ਦਾ ਕੰਮ, ਬਸ ਰੁਕੇ ਨਾ ਕੰਮ ਯਾਰ, ਹੋਰ ਕੁਛ ਚੱਕਰ ਨਹੀਂ ਹੈ, ਠੀਕ ਹੈ। ਕੰਮ ਨਾ ਆਪਣਾ ਰੁਕੇ, ਹੋਰ ਕੋਈ ਪਰਵਾਹ ਨਹੀਂ ਆਪਾਂ ਨੂੰ। ਅਤੇ ਆਪਾਂ ਲਾ ਤਾ ਸਲੈਂਸਰ, ਠੀਕ ਆ ਮਿੱਤਰੋ, ਬਿਨਾਂ ਸਲੈਂਸਰ ਤੋਂ ਇਹਨੂੰ ਲੈ ਕੇ ਚੱਲਾਂਗੇ, ਉਹ ਅਗਲਾ ਬਲੌਗ ਆਏਗਾ, ਠੀਕ ਆ, ਉਹ ਅਗਲਾ ਬਲੌਗ ਬਣਾਵਾਂਗੇ ਆਪਾਂ। ਅਤੇ ਇਹ ਇੰਨਾ ਕੀ ਰੱਖਾਂਗੇ ਯਾਰ ਬਸ, ਕਿਉਂਕਿ ਬੜਾ ਵੱਡਾ ਤੁਸੀਂ ਵੇਂਹਦੇ ਨਹੀਂ ਫਿਰ, ਠੀਕ ਆ। ਬਸ 10 ਕੁ ਮਿੰਟ ਤੱਕ ਹੁੰਦਾ ਆਪਣਾ ਕੰਮ, ਜਾਂ 7 ਦੇ ਵਿੱਚ ਹੁੰਦਾ, 7 ਮਿੰਟਾਂ ਦੇ ਵਿੱਚ ਹੁੰਦਾ, ਜਾਂ 10 ਤੱਕ, ਇਹਨਾਂ ਵਿੱਚ ਵਿੱਚ ਰੱਖਦਾ ਮੈਂ। ਅਤੇ ਬਾਕੀ ਆਪਾਂ ਸ਼ੋਅ ਲਾ ਦਈਏ, ਇੱਧਰੋਂ ਵੀ ਆਪਾਂ ਲਾ ਦਈਏ, ਠੀਕ ਹੈ। ਇਹਦੀ ਥਾਂ 'ਤੇ ਵੀ ਕੋਈ ਨਵਾਂ ਜੁਗਾੜ ਬਣਾਉਣਾ ਯਾਰ, ਇੱਥੇ ਪੱਤੀ ਲਾ ਕੇ ਕੋਈ ਵਧੀਆ ਜੀ, ਉਹਨੂੰ ਰੰਗ ਕਰਕੇ ਕਾਲੀ ਅਤੇ ਨਾਟ ਲਾ ਕੇ, ਇਹ ਸ਼ੋਅ ਹਿੱਲੇ ਨਾ ਜਮਾਂ ਹੀ, ਐਂ ਨਾਲ ਹੀ ਲੱਗੀ ਰਹੇ। ਹੁਣ ਇਹ ਨਾਲ ਨਹੀਂ ਲੱਗਦੀ, ਇੱਧਰ ਐਂ ਹੋ ਗਈ ਅਤੇ ਇੱਥੋਂ ਐਂ ਹੋ ਜਾਂਦੀ, ਤਾਂ ਚੱਕੀ ਜਾਂਦੀ ਥੋੜ੍ਹੀ ਥੋੜ੍ਹੀ ਜਿਹੀ ਸੰਨ ਪੈਂਦਾ। ਅੱਗੇ ਜ਼ਿਆਦਾ ਸੀਗਾ, ਹੁਣ ਮੈਂ ਘੱਟ ਕਰਤਾ, ਥੱਲੇ ਇਹਨਾਂ ਨੂੰ ਕਰਕੇ ਮਾੜਾ ਜਿਹਾ, ਠੀਕ ਆ। ਅਤੇ ਆਪਾਂ ਮਿੱਤਰੋ ਨਿਬੇੜ ਚੁੱਕੇ ਹਾਂ, ਠੀਕ ਆ, ਸਲੈਂਸਰ ਦਾ ਕੰਮ, ਠੀਕ ਆ। ਅਤੇ ਆਪਾਂ ਸਲੈਂਸਰ ਲਾਹ ਤਾ ਅਤੇ ਸਾਰਿਆਂ ਨੂੰ ਵਧਾਈਆਂ। ਹੱਸ ਲਿਆ ਕਰੋ ਯਾਰ, ਕਦੇ ਤਾਂ ਹੱਸਣਾ ਚਾਹੀਦਾ ਆਪਾਂ ਨੂੰ ਹੈ ਨਾ। ਹਸਾਉਣ ਹਸੂਣ ਵਾਲਾ ਤਾਂ ਹੈ ਨਹੀਂ ਭਰਾਵੋ, ਬਸ ਸਾਰਾ ਦਿਨ ਐਂ ਕੰਮ ਕੁੰਮ 'ਚ ਨਿਕਲ ਜਾਂਦਾ, ਖੇਤ ਨਿਕਲ ਜਾਂਦਾ, ਚੁੱਪ ਕਰਕੇ ਬੈਠੇ ਰਹਿੰਦੇ ਹਾਂ, ਬਹੁਤ ਔਖਾ, ਪਰ ਲਾਈਫ ਔਖੀ ਹੈ, ਪਰ ਮੈਂ ਤੁਹਾਡੇ ਕਰਕੇ ਸੌਖੀ ਹੋਈ ਹੈ ਵੀ ਮੈਂ ਲਾਲਚ ਲੱਗਿਆ ਰਹਿੰਦਾ ਤੁਹਾਡੇ ਨਾਲ ਵੀਡੀਓ ਬਣਾਉਣ ਦੇ ਚੱਕਰਾਂ 'ਚ, ਬਸ ਐਂ ਲੰਘ ਜਾਂਦਾ ਦਿਨ। ਦੱਸਾਂਗੇ ਕਿਵੇਂ ਕਿੱਦਾਂ ਦੇ ਦਿਨ ਲੰਘੇ, ਕੀ ਕੁਛ ਹੋਇਆ ਲਾਈਫ 'ਚ, ਉਹ ਉਦੋਂ ਦੱਸਣਾ ਜਿੱਦਣ 1 ਮਿਲੀਅਨ ਆਪਣਾ ਵਿਊ ਹੋ ਗਿਆ। ਉਸ ਤੋਂ ਪਹਿਲਾਂ ਕੁਛ ਨਹੀਂ ਦੱਸਦਾ, ਉਸ ਤੋਂ ਬਾਅਦ ਤਕਲੀਫਾਂ ਹੀ ਆ ਹਜੇ ਲਾਈਫ 'ਚ। ਇੰਨਾ ਕਹਿਣਾ ਵੀ ਕੋਈ ਜ਼ਿੰਦਗੀ ਕੁਝ ਖਾਸ ਨਹੀਂ ਇੰਨੀ, ਔਖ ਹੀ ਹੈ।
ਚਿੱਟੇ ਨਾਲੋਂ ਵੀ ਭੈੜੀਆਂ ਭੈੜੀਆਂ ਬਿਮਾਰੀਆਂ ਲੱਗੀਆਂ ਪਈਆਂ, ਚਿੱਟੇ ਨਾਲੋਂ ਵੀ, ਠੀਕ ਆ ਨਾ। ਮੈਨੂੰ ਸਰੀਰ ਨੂੰ ਨਹੀਂ, ਬਸ ਮਨ 'ਚ ਹੀ ਐਸੀਆਂ ਬਣ ਜਾਂਦੀਆਂ ਕੋਈ ਗੱਲਾਂ। ਅਤੇ ਬਾਕੀ ਮਿੱਤਰੋ, ਆਪਾਂ ਸ਼ੋਅ ਲਾਤੀ ਆ, ਸਲੈਂਸਰ ਖੋਲ੍ਹਤਾ, ਉਹ ਰੇਹੜੀ 'ਚ ਰੱਖ ਲਾਂਗੇ, ਖੇਤ ਜਾ ਕੇ ਕਰ ਦਾਂਗੇ, ਠੀਕ ਆ। ਉਹ ਅਗਲੇ ਬਲੌਗ 'ਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰੇ। ਅਤੇ ਅੱਜ ਦਾ ਕੰਮ ਆਪਣਾ ਇੰਨਾ ਹੀ ਸੀ, ਠੀਕ ਆ ਮਿੱਤਰੋ। ਅਤੇ ਮਿਲਦੇ ਹਾਂ ਅਗਲੇ ਬਲੌਗ ਵਿੱਚ ਮਿੱਤਰੋ। ਲਵ you ਸਾਰਿਆਂ ਨੂੰ, ਜਿਹੜੇ ਮੇਰੇ ਭਰਾ ਵੇਂਹਦੇ ਆ, ਠੀਕ ਆ। ਅਤੇ ਕੁੜੀਆਂ ਵੀ ਜਿਹੜੀਆਂ ਜਿੰਨੀਆਂ, ਠੀਕ ਆ, ਭੈਣਾਂ ਭੂਣਾਂ, ਮੈਂ ਮਤਲਬ ਕਿ ਭੈਣਾਂ ਭੂਣਾਂ ਕਿਸੇ ਨੂੰ ਕਹਿੰਦਾ ਨਾ ਮੈਂ ਭੈਣ ਬਣਾਈ ਅੱਜ ਤੱਕ, ਠੀਕ ਆ, ਨਾ ਹੀ ਆਪਾਂ ਬਣਾਈਏ। ਅਤੇ ਆਪਣੇ ਭਰਾਵਾਂ ਦੇ ਵਾਧੂ ਸਪੋਰਟ ਸੀ ਬਸ, ਮਤਲਬ ਕਿ ਚੱਲਦੇ ਆਉਂਦੇ ਆਪਾਂ, ਠੀਕ ਆ। ਅਤੇ ਮਿਲਦੇ ਹਾਂ ਅਗਲੇ ਬਲੌਗ 'ਚ ਮਿੱਤਰੋ। ਓਕੇ, ਸਲੂਟ ਹੈ ਸਾਰਿਆਂ ਨੂੰ, ਲਵ you ਮੇਰੇ ਭਰਾਵਾਂ ਨੂੰ, ਜਿਹੜੀਆਂ ਕੁੜੀਆਂ ਵੇਖਦੀਆਂ, ਠੀਕ ਹੈ ਮਿੱਤਰੋ। ਅਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ, ਕੋਈ ਨਵਾਂ ਲਿਆਵਾਂਗੇ, ਇਸ ਤੋਂ ਵੀ ਅਗਲੇ ਵਧੀਆ ਨਵੇਂ ਲਿਆਵਾਂਗੇ, ਬਿਹਤਰ ਲਿਆਵਾਂਗੇ, ਠੀਕ ਆ। ਅਤੇ ਬਸ ਇੱਦਾਂ ਹੀ ਸਪੋਰਟ ਕਰਦੇ ਰਹੋ, ਤੁਹਾਡੇ ਕਰਕੇ ਆਪਾਂ ਚੱਲ ਰਹੇ ਹਾਂ ਵਧੀਆ, ਠੀਕ ਹੈ। ਅਤੇ ਕਰਦੇ ਹਾਂ ਫਿਰ ਆਪਾਂ ਬਣਾਵਾਂਗੇ ਇੱਕ ਦਿਨ ਪੂਰਾ ਟਣਾ ਟਣ, ਦੇਖਣ ਆਇਆ ਕਰਨਗੀਆਂ ਕੁੜੀਆਂ, ਫੋਟੋਆਂ ਖਿਚਾਇਆ ਕਰਨਗੀਆਂ, ਇੰਨਾ ਮੈਨੂੰ ਪਤਾ। ਇੱਕ ਦਿਨ ਉਹ ਵੀ ਆ ਜੂ ਛੇਤੀ ਕਦੇ। ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ। ਲਵ you ਸਾਰਿਆਂ ਨੂੰ।